ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਗੀਤ ਸਿੱਖਾਂਗੇ ਨੰਦ ਲਾਲ ਨੂਰਪੁਰੀ ਜੀ ਦੀ ਕਲਮ ਤੋਂ ਲਿਖਿਆ ਗਿਆ ਗੀਤ ਹੈ, ਸਾਹਿਬਜ਼ਾਦਿਆਂ ਨੂੰ, ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਨੂੰ ਸਮਰਪਿਤ ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ। ਇਸ ਤੋਂ ਇਲਾਵਾ ਅਸੀਂ ਕੁਝ ਗੀਤ ਆਪਣੇ ਚੈਨਲ ਤੇ ਪਹਿਲਾਂ ਸਾਹਿਬਜ਼ਾਦਿਆਂ ਨਾਲ ਰਿਲੇਟਡ, ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਰਿਲੇਟਡ ਪਾਏ ਹੋਏ ਹਨ, ਜਿਨ੍ਹਾਂ ਦਾ ਲਿੰਕ ਮੈਂ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਦੇ ਰਿਹਾ ਹਾਂ, ਆਪ ਜੀ ਦੇਖ ਸਕਦੇ ਹੋ। ਬਾਕੀ ਵਧੇਰੇ ਗੀਤ ਦੇਖਣ ਵਾਸਤੇ ਆਪ ਜੀ ਚੈਨਲ ਦੀ ਪਲੇਲਿਸਟ ਤੇ ਜਾ ਸਕਦੇ ਹੋ। ਤੇ ਹੁਣ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਇਸ ਗੀਤ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਤੇ ਗਾਇਨ ਕਰਦੇ ਹਾਂ। ਜਦੋਂ ਆਪਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਨੀ ਅਤੇ ਕੋਮਲ ਧਾ ਤੱਕ ਸ਼ਬਦ ਦਾ ਚਲਨ ਹੈ, ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ ਅਤੇ ਕੋਮਲ ਨੀ, ਅਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ ਅਤੇ ਸ਼ੁੱਧ ਰੇ ਦੋਨੋਂ ਲੱਗਦੇ ਹਨ ਅਤੇ ਕੋਮਲ ਗਾ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਜਿਨ੍ਹਾਂ ਭੈਣਾਂ ਦੀ ਆਵਾਜ਼ ਇੱਥੇ ਤੱਕ ਆਉਂਦੀ ਹੈ ਉਹ ਆਸਾਨੀ ਨਾਲ ਇਸ ਨੂੰ ਗਾਇਨ ਕਰ ਸਕਣਗੀਆਂ। ਅਦਰਵਾਈਜ਼ ਇਸ ਨੂੰ ਇੱਕ ਸੁਰ ਹੋਰ ਨੀਵਾਂ ਰੱਖ ਕੇ ਵੀ ਗਾਇਨ ਕੀਤਾ ਜਾ ਸਕਦਾ ਹੈ ਤਾਂ ਕਿ ਆਪ ਦੀ ਆਵਾਜ਼ ਦੀ ਰੇਂਜ ਵਿੱਚ ਇਹ ਸ਼ਬਦ ਆਸਾਨੀ ਨਾਲ ਆ ਸਕੇ। ਤੇ ਮੈਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਦਾ ਹਾਂ, ਫਿਰ ਸਿੱਖਦੇ ਹਾਂ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ। ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ। ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ। ਚੁੰਮ ਚੁੰਮ ਰੱਖੋ ਨੀਏ।
ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਉਣਗੇ, ਚੰਨਾ ਦਿਆਂ ਚਿਹਰਿਆਂ ਚੋਂ ਚੰਨ ਮੁਸਕਾਣਗੇ। ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਉਣਗੇ, ਚੰਨਾ ਦਿਆਂ ਚਿਹਰਿਆਂ ਚੋਂ ਚੰਨ ਮੁਸਕਾਣਗੇ। ਵਿਹੜੇ ਵਿੱਚ ਠਾਠਾਂ ਮਾਰੂ ਖੁਸ਼ੀ ਸੰਸਾਰ ਦੀ, ਵਿਹੜੇ ਵਿੱਚ ਠਾਠਾਂ ਮਾਰੂ ਖੁਸ਼ੀ ਸੰਸਾਰ ਦੀ। ਚੁੰਮ ਚੁੰਮ ਰੱਖੋ ਨੀ ਏ ਕਲਗੀ ਜੁਝਾਰ ਦੀ, ਚੁੰਮ ਚੁੰਮ ਰੱਖੋ ਨੀ ਏ। ਕੂਲੇ ਕੂਲੇ ਹੱਥ ਕਿਰ ਪਾਨਾ ਵਿੱਚ ਗੋਰੀਆਂ, ਕੱਲ ਨੇ ਸਵੇਰ ਦੀਆਂ ਚੌੜੀਆਂ ਮੈਂ ਤੋਰੀਆਂ। ਕੂਲੇ ਕੂਲੇ ਹੱਥ ਕਿਰ ਪਾਨਾ ਵਿੱਚ ਗੋਰੀਆਂ, ਕੱਲ ਨੇ ਸਵੇਰ ਦੀਆਂ ਜੋੜੀਆਂ ਮੈਂ ਤੋਰੀਆਂ। ਜਿਨ੍ਹਾਂ ਦਾ ਵਿਛੋੜਾ ਮੈਂ ਨਾ ਪਲ ਸੀ ਸਹਾਰ ਦੀ, ਜਿਨ੍ਹਾਂ ਦਾ ਵਿਛੋੜਾ ਮੈਂ ਨਾ ਪਲ ਸੀ ਸਹਾਰ ਦੀ। ਚੁੰਮ ਚੁੰਮ ਰੱਖੋ ਨੀ ਐ ਕਲਗੀ ਜੁਝਾਰ ਦੀ, ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ। ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ, ਚੁੰਮ ਚੁੰਮ ਰੱਖੋ ਨੀ।
ਤੇ ਹੁਣ ਆਪਾਂ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ।
ਚੁੰਮ ਚੁੰਮ ਰੱਖੋ ਨੀ, ਚੁੰਮ ਚੁੰਮ ਰੱਖੋ ਨੀ ਚੁੰਮ ਚੁੰਮ ਰੱਖੋ ਨੀ। ਕਲੰਗੀ ਜੁਝਾਰ ਦੀ, ਕਲੰਗੀ ਜੁਝਾਰ ਦੀ, ਫੁੱਲਾਂ ਨਾਲ ਗੂੰਦੋ ਲੜੀ, ਫੁੱਲਾਂ ਨਾਲ ਗੂੰਦੋ ਲੜੀ, ਹੀਰਿਆਂ ਦੇ ਹਾਰ ਦੀ, ਚੁੰਮ ਚੁੰਮ ਰੱਖੋ ਨੀ। ਇਸ ਤੋਂ ਬਾਅਦ ਆਪਾਂ ਜਿਹੜਾ ਖਾਲੀ ਟਿਊਨ ਵਜਾਉਂਦੇ ਹਾਂ। ਇਸ ਤੋਂ ਬਾਅਦ ਘੋੜੀਆਂ ਦੇ ਪੌੜ ਜਦੋਂ, ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ ਵੱਜਦੇ, ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ ਵੱਜਦੇ, ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ। ਘੋੜੀਆਂ ਦੇ ਪੌੜ ਜ ਹੋ ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ ਵੱਜਦੇ, ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ, ਲਹੂ ਵਿੱਚ ਭਿੱਜੀ ਘੋੜੀ ਵੇਖੀ ਭੁੱਬਾਂ ਮਾਰਦੀ, ਲਹੂ ਵਿੱਚ ਭਿੱਜੀ ਘੋੜੀ ਵੇਖੀ ਭੁੱਬਾਂ ਮਾਰਦੀ, ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾ ਜੁਝਾਰ ਦੀ, ਚੁੰਮ ਚੁੰਮ ਰੱਖੋ ਨੀ। ਫਿਰ ਸੇਮ ਖਾਲੀ ਟਿਊਨ ਵਜਾ ਕੇ। ਲੱਗੇ ਹੋਏ ਕਾਠੀ ਉੱਤੇ ਲਹੂ ਨੇ ਦੱਸੇ ਦੱਸਿਆ, ਮਾਈ ਤੇਰਾ ਜੋੜਾ ਦਾਦੇ ਕੋਲ ਹੈ ਜਾ ਵਸਿਆ। ਲੱਗੇ ਹੋਏ ਕਾਠੀ ਕਾਠੀ ਉੱਤੇ ਲਹੂ ਨੇ ਦੱਸਿਆ, ਮਾਈ ਤੇਰਾ ਜੋੜਾ ਦਾਦੇ ਕੋਲ ਹੈ ਜਾ ਵਸਿਆ। ਛੱਡ ਦੇ ਉਡੀਕ ਹੁਣ ਹੰਸਾਂ ਦੀ ਡਾਰ ਦੀ। ਇੱਥੇ ਫਿਰ ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਇੱਥੋਂ ਹੀ ਆ ਜਾਣਾ ਹੈ। ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ। ਤੇ ਸਥਾਈ ਵਾਲਾ ਸੀਗਾ ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੂੰਦੋ ਲੜੀ ਹੀਰਿਆਂ ਦੇ ਹਾਰ ਦੀ, ਚੁੰਮ ਚੁੰਮ ਰੱਖੋ ਨੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਗੀਤ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।